ਤੁਸੀਂ ਨਿੱਕੇ ਜਿਹੇ ਸੱਦੇ ਦੇ ਉੱਤੇ ਐਡੀ ਵੱਡੀ ਗਿਣਤੀ ਚ ਆਏ ਹੋ ਇਹ ਗੱਲ ਇਹ ਦਿਖਾਉਂਦੀ ਹੈ ਕਿ ਇੱਥੋਂ ਦੇ ਹਾਕਮ ਇਹ ਕੰਨ ਕਰ ਲੈਣ ਕਿਉਂਕਿ ਇਹਨਾਂ ਨੇ 13 ਤਰੀਕ ਨੂੰ ਸਾਡੇ ਸਾਥੀ ਕਿਸਾਨ ਜਿਹੜੀਆਂ ਦਿੱਲੀ ਮੋਰਚੇ ਦੀਆਂ ਮੰਗੀਆਂ ਮੰਨੀਆਂ ਹੋਈਆਂ ਮੰਗਾ ਨੇ ਜਿਹੜਾ ਸਾਡੇ ਨਾਲ ਮੋਦੀ ਸਰਕਾਰ ਨੇ ਇਹ ਕਹਿ ਕਿਹਾ ਸੀ ਕਿ ਛੇਤੀ ਹੀ ਇਹਨਾਂ ਨੂੰ ਲਾਗੂ ਕਰ ਦਿੱਤਾ ਜਾਊਗਾ ਤਕਰੀਬਨ ਢਾਈ ਸਾਲ ਹੋ ਗਏ ਉਹ ਮੰਗਾਂ ਜਿਉਂ ਦੀਆਂ ਕਿਉਂ ਲਟਕ ਰਹੀਆਂ ਨੇ ਇਸ ਕਰਕੇ ਸਾਡੇ ਕਿਸਾਨ ਚਾਹੇ ਉਹ ਸੰਭੂ ਬਾਰਡਰ ਤੇ ਗਏ ਐ ਚਾਹੇ ਉਹ ਖਨੋਰੀ ਬਾਰਡਰ ਤੇ ਗਏ ਐ ਜਿਹੜਾ ਇੱਥੋਂ ਦੀ ਮੋਦੀ ਸਰਕਾਰ ਦੇ ਕਹਿਣ ਤੇ ਖੱਟਰ ਸਰਕਾਰ ਨੇ ਜਿਹੜਾ ਇੱਥੋਂ ਦੇ ਨਾਗਰਿਕਾਂ ਨਾਲ ਇੱਥੋਂ ਦੇ ਅੰਨਦਾਤਾ ਦੇ ਨਾਲ ਜਿਹੜਾ ਬਿਹਾਰ ਕੀਤਾ ਵੱਡੀਆਂ-ਵੱਡੀਆਂ ਕੰਦਾ ਗੱਡੀਆਂ ਨੇ ਕਿਲ ਗੱਡੇ ਐ ਟੋਏ ਪੱਟੇ ਐ ਅਥਰੂ ਗਾਹੇ ਦੇ ਗੋਲੇ ਡੇਗੇ ਐ ਇਹ ਬਣਾ ਦਿਖਾਉਂਦੇ ਕੀ ਐ ਇਹ ਦਿਖਾਉਂਦੇ ਐ ਕਿ ਇੱਥੇ ਰਾਜਕਰਤਾ ਲੋਕ ਜਿਹੜੇ ਰਾਜphਲਾਂ ਦੇ ਜੋਰ ਜਿਹੜੇ ਕਾਨੂੰਨਾਂ ਦੇ ਜੋਰ ਉਹ ਨੀਤੀਆਂ ਉਹ ਪਾਲਸੀਆਂ ਜਿਹੜੀਆਂ ਸਾਡਾ ਸਾਰਾ ਕੁਝ ਖੋਕੇ ਲੈ ਗਈਆਂ ਉਹਨਾਂ ਨੂੰ ਲਾਗੂ ਕਰਨਾ ਚਾਹੁੰਦੇ ਐ ਇਸ ਕਰਕੇ ਜਿਹੜਾ ਉਥੇ ਜ਼ਬਰ ਹੱਤਕੰਡੇ ਵਰਤੇ ਜਾ ਰਹੇ ਐ ਅਸੀਂ ਭਾਰਤੀ ਕਿਸਾਨ ਏਕਤਾ ਗਰਾਹਾ ਵੱਲੋਂ ਕੱਲ ਵੀ ਨਿੱਦਾ ਕੀਤੀ ਐ ਕੱਲ ਫੌਰੀ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਅੱਜ 7 ਥਾਵਾਂ ਦੇ ਉੱਤੇ ਜਿਹੜੇ ਰੇਲਵੇ ਟਰੈਕ ਐ ਉਹ ਰੋਕੇ ਗਏ ਐ ਤੇ ਉਹ ਬਾਈਆਂ ਨੂੰ ਵੀ ਅਸੀਂ ਲਲਕਾਰਾ ਮਾਰ ਕੇ ਕਹਿੰਨੇ ਆ ਕਿ ਮਿੱਤਰੋ ਜਿਹੜੀ ਲੋਕਾਂ ਦੀ ਹੱਕੀ ਲੜਾਈ ਐ ਜਿਹੜੀ ਦਿੱਲੀ ਕੋ ਹੋ ਗਿਆ ਰੀਆਂ ਮੰਗਾਂ ਨੇ ਜਿਹੜੀ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਮੰਗਾਂ ਦੇ ਉੱਤੇ ਜਿਹੜੀ ਸਰਕਾਰ ਜ਼ਬਰ ਕਰਕੇ ਇਹ ਭਲੇਖਾ ਪਾਉਂਦੀ ਹੈ ਕਿ ਵੀ ਸ਼ਾਇਦ ਅਸੀਂ ਕਿਸਾਨਾਂ ਨੂੰ ਦਵਾਰਾਂਗੇ ਅਸੀਂ ਉਹਨਾਂ ਦਾ ਭਲੇਖਾ ਚੱਕ ਦੇਣਾ ਚਾਹੁੰਦੇ ਆ ਤੇ ਮੋਦੀ ਸਰਕਾਰ ਨੂੰ ਕਹਿੰਦੇ ਆ ਕਿ ਤੁਸੀਂ 2 ਮਿੰਟਾਂ ਦਿੱਤੀਆਂ ਨੇ ਅੱਜ 5:00 ਵਜੇ ਤੀਜੀ ਮਿੰਟ ਦਾ ਟਾਈਮ ਦਿੱਤਾ ਹੈ ਜਿਹੜਾ ਤੁਸੀਂ ਤੀਜੀ ਮੈਡੀਕਲ ਮੀਟਿੰਗ ਦਾ ਟਾਈਮ ਦਿੱਤਾ ਹੈ ਜੇ ਤੁਸੀਂ ਐਂ ਕਹਿੰਦੇ ਹੋ ਕਿ ਸਮਾਂ ਥੋੜਾ ਹੈ ਜਿਹੜੇ ਸਮੇਂ ਥੋੜੇ ਦੀ ਗੱਲ ਕਰਦੇ ਹੋ ਤਾਂ ਹੀ ਸਾਰ ਹੋ ਗਏ ਪੂਰੇ ਜਦੋਂ ਅਸੀਂ ਦਿੱਲੀ ਦੀ ਗੁਰੂਹਾਂ ਤੋਂ ਉੱਠ ਕੇ ਆਏ ਆਂ ਉਦੋਂ ਆਪਾਂ ਕਹਿ ਕੇ ਆਏ ਸੀ ਕਿ ਅਸੀਂ ਇਹ ਜਿਹੜਾ ਮੋਰਚਾ ਹੈ ਇਹ ਸਸਪੈਂਡ ਕੀਤਾ ਹੈ ਇਹ ਖਤਮ ਨਹੀਂ ਕੀਤਾ ਇਸ ਕਰਕੇ ਮੋਦੀ ਸਰਕਾਰ ਤੰਤੇ ਵਿਖਿਆ ਪਰਲੇ ਪਰੇਖਾ ਨਾ ਖਾਜੇ ਕਿ ਉਹ ਐਨਾ ਸੋਚ ਲੈ ਵੀ ਖਨੌਰੀ ਬਾਡਰ ਤੇ ਜਾਂ ਸੰਭੂ ਬਾਡਰ ਤੇ ਕੁਝ ਕਿਸਾਨ ਐ ਉਹ ਕੁਝ ਕਿਸਾਨ ਨਹੀਂ ਹਨ ਉਹ ਸਾਰੇ ਭਾਰ ਦੇ ਕਿਸਾਨਾਂ ਦੀ ਆਵਾਜ਼ ਐ ਇਸ ਕਰਕੇ ਉਹਨਾਂ ਪਰਾਵਾਂ ਨੂੰ ਕਹਨੇ ਆ ਕਿ ਡਟੇ ਰਹੋ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਸਾਰੀ ਥਾਂਵਾਂ ਦੇ ਉੱਤੇ ਸੱਤ ਥਾਂਵਾਂ ਦੇ ਉੱਤੇ ਟ੍ਰੈਕ ਰੋਕੇ ਆ ਸੀ ਕੱਲ ਨੂੰ ਜਿਹੜੀ ਵੱਡੀ ਸਾਰੇ ਐ ਕਹਿ ਲੋ ਪਾ ਸਾਰੀ ਭਾਰ ਦੇ ਵਿੱਚ ਚਾਹੇ ਉਹ ਆਰਟੀਆ ਵਰਗਾ ਐ ਚਾਹੇ ਉਹ ਰੇਲਵੇ ਆਲੇ ਹੈ ਚਾਹੇ ਉਹ ਡਾਕ ਪਾ ਗਏ ਚਾਹੇ ਇਥੋਂ ਦੇ ਡਾਕਟਰ ਹੈ ਚਾਹੇ ਇਥੋਂ ਦੇ ਮਜ਼ਦੂਰ ਹੈ ਜਾਇ ਇਥੋਂ ਦੇ ਖਾਣ ਵਾਲੇ ਮਜ਼ਦੂਰ ਹੈ ਜਾਇ ਇਥੋਂ ਦੇ ਕਿਸਾਨ ਹੈ ਜਾਇ ਇਥੋਂ ਦੇ ਟਰਾਂਸਪੋਰਟਰ ਹੈ ਉਹਨਾਂ ਸਾਰਿਆਂ ਵੱਲੋਂ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਸਾਰੇ ਭਾਰਤ ਦੇ ਵਿੱਚ ਬੰਦ ਦਾ ਸੱਦਾ ਦਿੱਤਾ ਗਿਆ ਹੈ ਉਹ ਬੰਦ ਦੇ ਸੱਦੇ ਦੇ ਵਿੱਚ ਆ ਜਿਹੜਾ ਜਬਰ ਹੋਇਆ ਇਹਨੂੰ ਜੋੜ ਕੇ ਇਹ ਲੜਾਈ ਸਾਰੇ ਭਾਰ ਦੇ ਕਿਸਾਨਾਂ ਦੀ ਜਿਹੜੀ ਲੜਾਈ ਹੈ ਉਹ ਲੜਾਈ ਦਾ ਅੰਗ ਵੜਦੀ ਹੈ ਇਸ ਕਰਕੇ ਭਰਾਵੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹ ਤਿਆਰੀ ਕਰ ਲੈਣੀ ਚਾਹੀਦੀ ਹੈ ਕਿਉਂਕਿ ਸਾਡੇ ਸੂਬਾ ਪ੍ਰਧਾਨ ਪਿੱਛੇ ਅਸੀਂ ਕਹਿੰਦੇ ਰਹੇ ਹਾਂ ਕਿ ਅਸੀਂ ਪੰਜਾਬ ਦੇ ਜਿਹੜੇ ਰਾਜਕਰਤਾ ਲੋਕ ਹੈ ਜਿਹੜੀਆਂ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਲਮਕ ਰਹੀਆਂ ਨੇ ਜਿਹਨੂੰ ਉਹ ਪੂਰੀਆਂ ਨਹੀਂ ਕਰ ਰਿਹਾ ਅਸੀਂ ਉਸ ਲੜਾਈ ਦੀ ਡੇਟ ਤੈਅ ਕਰ ਹੀ ਬੈਠੇ ਹਾਂ ਪਰ ਸਮਾਂ ਕਿਹੜੇ ਪਾਸੇ ਕਰਬਟ ਲੈਂਦਾ ਹੈ ਸਮਾਂ ਕਿਹੜੀ ਗੱਲ ਦੀ ਆਗਿਆ ਦਿੰਦਾ ਹੈ ਇਹ ਆਉਣ ਵਾਲਾ ਸਮਾਂ ਦੱਸੂਗਾ ਅੱਜ ਦੀ 5 ਵਜੇ ਵਾਲੀ ਜਿਹੜੀ ਮੀਟਿੰਗ ਕਰਨੀ ਹੈ ਇਹ ਮੀਟਿੰਗ ਇਸ ਦਬਾਅ ਥੱਲੇ ਦਿੱਤੀ ਹੈ ਕਿਉਂਕਿ ਉਹਨਾਂ ਨੂੰ ਲੱਗਦਾ ਸੀ ਭਲੇਖਾ ਸੀ ਉਹਨਾਂ ਨੂੰ ਵੀ ਥੋੜੇ ਜੇ ਕਿਸਾਨ ਹਿੱਸੇ ਆਏ ਹੈ ਪਰ ਮਿੱਤਰੋ ਅਗਲੀ ਗੱਲ ਇਹ ਹੈ ਜਦੋਂ ਅਸੀਂ ਉਹ ਲੜਾਈ ਵਿੱਚ ਸ਼ਾਮਲ ਹੁੰਨੇ ਆ ਸਾਡਾ ਬਹੁਤ ਲੰਮਾ ਤਜਰਬਾ ਹੈ ਸਾਡਾ 14 ਮਹੀਨਿਆਂ ਦਾ ਤਜਰਬਾ ਹੈ ਕਿ ਅਸੀਂ ਉਸ ਸੰਯੁਕਤ ਬੋਰਚੇ ਦਾ ਹਿੱਸਾ ਰਹਿ ਕੇ ਤਾਲਮੇਲਮੀ ਕਾਰਵਾਈ ਕਰਦੇ ਰਹੇ ਹਾਂ ਅੱਜ ਵੀ ਜੇ ਉਸ ਮੈਦਾਨ ਦੇ ਵਿੱਚ ਉਸ ਖੋਲ ਦੇ ਵਿੱਚ ਉਸ ਲੜਾਈ ਦੇ ਵਿੱਚ ਜਦੋਂ ਵੀ ਜਾਵਾਂਗੇ ਉਦੋਂ ਆਪਣੀ ਜਥੇਵੰਦੀ ਦਾ ਇਹ ਅਸੂਲ ਹੈ ਕਿ ਅਸੀਂ ਜਦੋਂ ਵੀ ਕੋਈ ਲੜਾਈ ਚ ਪੈਂਦੇ ਹਾਂ ਅਸੀਂ ਕਾਲ ਨਹੀਂ ਕਰਦੇ ਅਸੀਂ ਉਸ ਲੜਾਈ ਨੂੰ ਪੂਰੀ ਤੋਲ ਕੇ ਪੂਰੀ ਜੋਖ ਕੇ ਪੂਰੀ ਬਿਉਂ ਢੰਗ ਨਾਲ ਲੜਦੇ ਹਾਂ ਇਹੀ ਕਾਰਨ ਹੈ ਕਿ ਜਦੋਂ ਵੀ ਸੋਢੀ ਜਥੇਬੰਦੀ ਜਦੋਂ ਵੀ ਲੜੀ ਹੈ ਇਹਦਾ ਜਨਮੇ ਅਸਲ ਦੇ ਵਿੱਚ ਕੋਲਾਚ ਹੋਇਆ ਇਹਦਾ ਜਨਮ ਉਦੋਂ ਹੋਇਆ ਜਦੋਂ ਪੰਜਾਬ ਦੇ ਵਿੱਚ ਇਹ ਪ੍ਰਚਾਰ ਹੁੰਦਾ ਸੀ ਕਿ 50 ਪੈਸਿਆਂ ਪਿੱਛੇ ਦੋ ਮਜ਼ਦੂਰ ਮਰਵਾਲੇ ਉਦੋਂ ਉਸ ਸਮੇਂ ਦੇ ਉੱਤੇ ਉਹਦੇ ਬਹੁਤ ਪ੍ਰਚਾਰ ਵਿੱਡਿਆ ਗਿਆ ਉਦੋਂ ਇਹ ਜਥੇਬੰਦੀ ਦਾ ਜਨਮ ਹੋਇਆ ਹੈ ਇਸ ਕਰਕੇ ਮਿੱਤਰੋ ਇਹ ਜਿਹੜੀਆਂ ਅਫਵਾਹਾਂ ਨੇ ਜਾਂ ਜਿਹੜੇ ਪ੍ਰਚਾਰ ਹੈ ਇਹ ਹਮੇਸ਼ਾ ਚੱਲਿਆ ਕਰਦੇ ਆ ਜੌਦਿਆਂ ਨੂੰ ਇਹਦਾ ਸਾਹਮਣਾ ਕਰਨਾ ਪੈਂਦਾ ਹੁੰਦਾ ਹੈ ਇਸ ਕਰਕੇ ਸਾਰੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹੜੀ ਲੜਾਈ ਹੈ ਜਿਹੜੀਆਂ ਮੰਗਾਂ ਨੇ ਉਹ ਸਾਰੀਆਂ ਦਿੱਲੀ ਮੋਰਚੇ ਦੀਆਂ ਉਹ ਮੰਗਾਂ ਨੇ ਜਿਹੜੀਆਂ ਸਾਂਝੀਆਂ ਮੰਗਾਂ ਨੇ ਇਸ ਕਰਕੇ ਸਾਰੇ ਭਰਾਵਾਂ ਨੂੰ ਅਪੀਲ ਹੈ ਸਮਾਂ ਥੋੜਾ ਹੈ ਆਗਿਆ ਨਹੀਂ ਦਿੰਦਾ ਕਿ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰਾਂ ਮੈਂ ਤਾਂ ਇੱਕ ਹੀ ਬੇਨਤੀ ਕਰੂੰਗਾ ਕਿ ਕੱਲ੍ਹਰੇ ਜਿਹੜਾ ਸਾਰੇ ਹਿੰਦੁਸਤਾਨ ਦਾ ਜਿੱਦੋਂ ਇਥੋਂ ਦੀ ਭਾਰਤ ਸਰਕਾਰ ਡਰੀ ਬੈਠੀ ਹੈ ਇਹ ਜਦੋਂ ਵੀ ਲੋਕ ਕਰਵਟ ਲੈਂਦੇ ਆ ਜਦੋਂ ਵੀ ਸਾਰੇ ਤਬਕੇ ਇਕੱਠੇ ਹੁੰਦੇ ਆ ਉਦੋਂ ਇੱਕ ਗੱਲ ਦਾ ਪਰਤਖ ਹੈ ਕਿ ਉਹਦੋਂ ਜਿਹੜੇ ਹਾਕਮ ਐ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜਿਹੜੀਆਂ ਉਹਦੀਆਂ ਨੀਤੀਆਂ ਨੇ ਜਿਹੜੀਆਂ ਉਹਨਾਂ ਨੇ ਪਾਲਸੀਆਂ ਨੇ ਜਿਹੜੇ ਸਾਡੇ ਖੂਨ ਦਾ ਇੱਕ ਇੱਕ ਟਪ ਚੂਸ ਕੇ ਉਹ ਕਾਰਪੋਰੇਟ ਕਾਰਨ ਉਹ ਦੇ ਰਹੇ ਐ ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਐ ਕਿ ਕੱਲ੍ਹ ਵਾਲੇ ਪ੍ਰੋਗਰਾਮ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਣਾ ਤੇ ਵੱਧ ਚੜ ਕੇ ਹਿੱਸਾ ਲੈਣ ਤੋਂ ਬਾਅਦ ਇਹ ਤਿਆਰੀ ਰੱਖਣੀ ਐ ਕਦੇ ਵੀ ਬਿਲਕੁਲ ਹੋ ਸਕਦਾ ਤੁਹਾਨੂੰ ਇੱਕ ਦਿਨ ਦੇ ਸੱਦੇ ਤੇ ਆ ਜੇ ਇਹਦੀ ਸੈਫਟੀ ਮੀਟਿੰਗ ਕਰਾਂਗੇ ਇਹਨੂੰ ਵਿਚਾਰਾਂਗੇ ਵਿਚਾਰ ਤੋਂ ਬਾਅਦ ਇਹ ਜਿਹੜੀ ਅਗਲੀ ਰਣਨੀਤੀ ਹੈ ਉਹ ਤਿਆਰ ਕਰਨ ਤੋਂ ਬਾਅਦ ਜਿਹੜੀ ਲੜਾਈ ਹੈ ਉਹਦਾ ਕਿਵੇਂ ਕਰਨੇ ਕਿਵੇਂ ਕਿਵੇਂ ਉਹਨੂੰ ਚਲਾਉਣੇ ਹੈ